ਨਹੀਂ ਜੰਮਦਾ ਪਿਆ, ਅੱਖਾਂ ਦੇ ਵਿੱਚ ਪ੍ਰਦੂਸ਼ਣ ਪੈਂਦਾ ਪਿਆ। ਫਿਰ ਤਾਂ 11 ਵਜੇ ਦੇ ਗੋਲੇ ਲੱਗਣ ਲੱਗੇ ਨੇ, ਸ਼ਾਮ ਦੇ 4 ਵੱਜ ਗਏ ਨੇ। ਇਹ ਨਹੀਂ ਹਟਦੇ। ਇਹ ਗੁਰੂ ਦੇ ਲਾਲ ਨਾਲ ਜੰਗ ਜਿੱਤ ਕੇ ਜਾਣਦੇ ਸਾਡੇ ਗੁਰੂ ਗੋਬਿੰਦ ਸਿੰਘ ਦੇ। ਇਹ ਦਿੱਲੀ ਪਿੱਛੇ ਵੀ ਜਿੱਤੀ ਸੀ, ਜਿੱਤ ਕੇ ਹੁਣ ਵੀ ਮੁੜਾਂਗੇ। ਮੁੜਦੇ ਨਹੀਂ ਜਰਾ ਘਰਾਂ ਜਾ ਕੇ।
ਸਾਡੇ ਬਾਪੂਆਂ ਚ ਇੰਨਾ
ਅਸੀਂ ਮੌਤ ਦਾ ਕਫਨ ਸਿਰ ਤੇ ਬੰਨ੍ਹ ਕੇ ਆਏ ਹਾਂ। ਅਸੀਂ ਆਪਣਾ ਕਫਨ ਸਿਰ ਤੇ ਬੰਨ੍ਹ ਕੇ ਆਏ ਹਾਂ ਆਪਣੇ। ਅਸੀਂ ਬੱਚਿਆਂ ਨੂੰ ਕਹਿ ਕੇ ਆਉਂਗੇ, ਅਸੀਂ ਇੰਜ ਨਹੀਂ ਮੁੜਦੇ ਅੱਗੇ ਪਿਛਲੇ ਸਾਲ
ਜੇ ਸਾਡੀਆਂ ਚਿੱਟੀਆਂ ਦਾੜ੍ਹੀਆਂ ਦੇ ਇੰਨਾ ਜਜ਼ਬਾ
ਜੇ ਜਥੇਬੰਦੀਆਂ ਵੀ ਸਾਡੇ ਨਾਲੋਂ ਪਹਿਲਾਂ ਉੱਠ ਕੇ, ਫਿਰ ਜਥੇਬੰਦੀਆਂ ਨੂੰ ਸਵਾਲ ਇੱਕ, ਜੇ ਐਤਕੀ ਉੱਠ ਕੇ ਆਈਆਂ ਨੇ, ਫਿਰ ਅੱਗੋਂ ਇਹਨਾਂ ਨੂੰ ਵੀ ਅਸੀਂ ਘੇਰਾਂਗੇ।
ਬੋਲੇ ਸੋ
ਆਹੋ। ਸਾਡੇ ਕੋਲ ਨਹੀਂ ਉੱਠਿਆ ਜਾਂਦਾ। ਇਹ ਹਰ ਰੋਜ਼ ਨਹੀਂ ਸਾਡੇ ਕੋਲ ਜੰਗ ਲੜੀ ਜਾਂਦੀ। ਇਹ ਵਿਕਾਊ ਸੌਦਾ ਰੁਲਦੇ ਸਾਡੇ ਕੋਲ, ਰੁਲਦੇ ਕੋਲ ਕੀ 5 ਕਿੱਲੇ ਜ਼ਮੀਨ ਸੀ, ਇਸ ਕਾ 50 ਕਿੱਲੇ ਜ਼ਮੀਨ ਬਣਾ ਗਿਆ ਰੁਲਦਾ। 50 ਕਿੱਲੇ ਜ਼ਮੀਨ ਬਣਾ ਗਿਆ ਰੁਲਦਾ, ਵੇਚ ਕੇ ਇੱਥੇ ਸਾਨੂੰ ਭੈਣੇ ਕਰਦੇ ਨੇ। ਐਤਕੀ ਬੁਲਾਏ ਮੋਦੀ ਆਵੇਗਾ, ਮੋਦੀ ਦੇ ਬੰਦੇ ਕੱਟ ਕੇ ਬੁਲਾਵਾਂਗੇ ਉੱਥੇ ਵੀ ਸਾਡੇ ਵਿੱਚ ਆ ਕੇ ਬੈਠਕ ਕਰੋ।
ਐਤਕੀ ਘੇਰਾਂਗੇ ਜੀ।
ਐਤਕੀ ਵਿੱਚ ਘੇਰਾਂਗੇ, ਐਤਕੀ ਸੁੱਕੇ ਨਹੀਂ ਮੁੜਦੇ ਅਸੀਂ।
ਬਾਪੂ ਜੀ, ਕਿੰਨੀ ਦੂਰ ਤੱਕ ਗਏ ਸੀ?
ਕਿੱਥੇ? ਅਸੀਂ ਸਿਰਾਂ ਤੇ ਜਾ ਕੇ ਪੱਕੀਆਂ ਗੋਲੀਆਂ ਪੱਕੀ ਜਾ ਕੇ ਘਣ ਮਾਰ ਕੇ ਆਏ ਹਾਂ ਅਸੀਂ।
ਮਾਰ ਕੇ ਘਣ ਮਾਰ ਕੇ ਆਇਆ।
ਗੋਲੀਆਂ ਮਾਰਦੇ ਨੇ ਪੈਰਾਂ 'ਚ, ਅਸੀਂ ਕਹਿੰਦੇ ਵੀ ਸਾਨੂੰ ਲੰਘਣ ਦਿਓ, ਸਾਡਾ ਕੋਈ ਤੁਹਾਡੇ ਨਾਲ ਜਵਾਬ ਵਾਸਤੇ, ਤੁਸੀਂ ਸਾਡੇ ਪੁੱਤਰ ਹੋ, ਅਸੀਂ ਤੁਹਾਡੇ ਮਾਂ ਪਿਓ ਆ, ਸਾਡੇ ਵੀ ਗੱਲ ਸੱਚੀ ਆ, ਅਸੀਂ ਮਰਦੇ ਪਏ ਆ, ਸਾਨੂੰ ਕੁਝ ਨਹੀਂ ਦੇ ਰਹੇ। ਹਰੇਕ ਕਿਸਾਨ ਦੇ ਸਰ ਘੱਟੋ ਘੱਟ ਪੰਜਾਬ ਦੇ 5-5 ਲੱਖ ਕਰਜ਼ਾ ਇਸ ਟਾਈਮ, ਛੋਟੇ ਤੋਂ ਵੱਡੇ ਤੋਂ ਲੈ ਕੇ 50 ਲੱਖ ਤੋਂ ਲੈ ਕੇ 5 ਲੱਖ ਤੱਕ।
ਵੱਡੇ ਪੂੰਜੀਪਤੀ ਦਾ ਕਰਜ਼ਾ ਮਾਫ ਕਰ ਦਿੱਤਾ ਜਾਂਦਾ ਆ।
ਉਹਨਾਂ ਦਾ ਕਰਜ਼ਾ ਸਾਡੇ 2 ਲੱਖ ਦੀ ਲਿਮਟ ਨਹੀਂ ਸਰ। ਆ ਬੈਂਕਾਂ ਬੈਂਕਾਂ ਦੀ ਅਸੀਂ ਬੱਚੇ ਬਾਹਰ ਭੇਜਣ ਡਏ ਆ, ਬੈਂਕ ਦੀ ਪਹਿਲਾਂ ਸਾਰੀ ਕਲੀਅਰ ਕਰਕੇ ਤਾਂ ਸਾਨੂੰ ਜ਼ਮੀਨ ਵੇਚ ਕੇ ਫਿਰ ਬੱਚੇ ਬਾਹਰ ਭੇਜਣੇ।
ਸਾਡੇ ਕੁਰਕੀ ਕੀਤੀ ਜਾਂਦੀ ਜਗ੍ਹਾ।
ਮਜ਼ਦੂਰਾਂ ਨੂੰ ਵੀ ਕੁਝ ਨਹੀਂ ਜੀ ਮਿਲ ਰਿਹਾ, ਮਜ਼ਦੂਰ ਵੀ ਧੱਕੇ ਖਾ ਰਹੇ ਨੇ।
ਮਜ਼ਦੂਰ ਵੀ।
ਮਜ਼ਦੂਰਾਂ ਖਿਲਾਫ ਵੀ ਬੋਲੋ, ਉਹਨਾਂ ਨੂੰ ਕੁਝ ਨਹੀਂ ਮਿਲ ਰਿਹਾ।
ਜਾਂਦੇ ਨਹੀਂ।
ਜ਼ੀਰੋ ਨੰਬਰ ਦੇ ਖਾਤੇ ਵਿੱਚ ਪੈਸੇ ਪਾਏ, ਕੋਈ ਵੀ ਨਹੀਂ ਆਇਆ।
6 ਮਹੀਨੇ ਦਾ ਰਾਸ਼ਨ।
ਦਿਹਾੜੀਦਾਰਾਂ ਨੇ ਲੇਬਰ ਕਾਪੀਆਂ ਬਣਵਾਈਆਂ, ਨਾ ਤੇ ਲੇਬਰ ਕਾਪੀਆਂ ਦੇ ਮਜ਼ਦੂਰਾਂ ਦੇ ਵਿੱਚ ਪੈਸੇ ਆਏ ਨੇ, ਕਾਪੀਆਂ ਵਿੱਚ ਕੁਝ ਨਹੀਂ ਆਇਆ, ਬਲਕਿ ਪੈਸੇ ਜਮ੍ਹਾਂ ਕਰਾਏ ਨੂੰ ਵੀ ਨਹੀਂ ਆਏ। ਲੇਬਰ ਚੌਂਕ 'ਚ ਜਾ ਕੇ ਕੋਈ ਵੀ ਗੇੜਾ ਮਾਰੋ ਤੁਸੀਂ, ਲੇਬਰ ਚੌਂਕ ਵਿੱਚ ਗੇੜਾ ਜਾ ਕੇ ਮਾਰੋ, ਲੇਬਰ ਵਾਲਿਆਂ ਦਾ ਬੁਰਾ ਹਾਲ ਏ। ਗੱਡੀਆਂ ਦੇ ਡਾਲੇ ਨੇ, ਡਾਲੇ ਵੀ ਨਹੀਂ ਮਿਲਦੇ ਲੇਬਰ ਵਾਲਿਆਂ ਨੂੰ, ਪੁੱਛੋ ਜਾ ਕੇ। ਤੇ ਇੱਥੇ ਇੱਕ ਗੱਲ ਨਹੀਂ ਹੋ, ਹਰ ਇੱਕ ਗੱਲ ਏ। ਕਚਹਿਰੀਆਂ ਦੇ ਵਿੱਚ ਦੇਖੋ ਜਾ ਕੇ, ਇੱਥੇ ਉੱਥੇ ਜਾ ਕੇ ਵੇਖੋ, ਉੱਥੇ ਵੀ ਕੋਈ ਇਨਸਾਫ ਨਹੀਂ ਮਿਲ ਰਿਹਾ। ਲੇਬਰ ਵਿੱਚ ਵੀ ਲੇਬਰ ਵਾਲਿਆਂ ਦਾ ਬੁਰਾ ਹਾਲ ਏ। ਜ਼ੀਰੋ ਨੰਬਰ ਦੇ ਖਾਤੇ ਬਣਵਾਏ ਸੀ, ਕਹਿੰਦੇ ਸੋਨਾ ਸਸਤਾ ਹੋ ਜਾਏਗਾ, ਪਾਣੀ ਦੇ ਭਾਅ ਵਿਕੇਗਾ। ਕੀ ਸੋਨਾ ਸਸਤਾ ਹੋਇਆ ਹੈ, ਦੱਸੋ? ਇਹ ਜੋ ਵੀ ਲੜਕੀਆਂ ਦੇ ਵਿਆਹ ਕਰ ਰਹੇ ਨੇ ਨਾ, ਇਹ ਸਾਰੇ ਜੋ ਵੀ ਜਿਨ੍ਹਾਂ ਨੂੰ ਪ੍ਰਮਾਤਮਾ ਨੇ, ਮਹਾਰਾਜ ਨੇ ਆਪਣੀ ਮਿਹਨਤ ਦਿੱਤੀ, ਆਹੀ ਕਰ ਰਹੇ, ਸਰਕਾਰ ਕੁਝ ਨਹੀਂ ਕਰਦੀ।
ਹੁਣ ਤੁਹਾਨੂੰ ਲੱਗਦਾ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲੱਗਦਾ?
ਇੱਕ ਗੱਲ ਹੋਰ, ਇਹਦੇ ਵਿੱਚ ਸਾਰੀਆਂ ਗੱਲਾਂ ਨੇ। 50,000 ਰੁਪਇਆ ਕਹਿੰਦੇ ਨੇ ਕੁੜੀ ਨੂੰ ਕੋਈ ਵੀ ਵਿਆਹ ਕਰੇ ਗਰੀਬ ਨੂੰ ਹੈਗੇ, ਪਹਿਲਾਂ ਨਹੀਂ ਮਿਲਦਾ, ਵਿਆਹ ਹੋ ਜਾਏਗਾ ਬਾਅਦ ਚ ਕੀ ਉਹਨੇ ਸਿਰ 'ਚ ਪਾਣਾ? ਪਹਿਲਾਂ ਤੋਂ ਉਸ ਨੂੰ 50,000 ਵਿਚਾਰਾ ਆਪਣੇ ਗਰੀਬ ਕੁਝ ਕਰੇ।
ਇਹ ਗੱਲਾਂ ਇੱਕ ਨਹੀਂ ਹੋ, ਹਰ ਇੱਕ ਗੱਲ ਇਹ ਹਰ ਮਜ਼ਦੂਰ ਵਾਸਤੇ ਇਹ ਥਾਂ ਥਾਂ ਤੇ ਗੱਲ ਜਾਣੀ ਚਾਹੀਦੀ ਹੈ। ਠੀਕ ਹੈ ਜੀ।
ਜਿਹੜੀ ਜਥੇਬੰਦੀਆਂ ਨਾਲ ਨਹੀਂ ਆ, ਉਹਨਾਂ ਨੂੰ ਕੀ ਦੇਣਾ?
ਜਿਹੜੀਆਂ ਜਥੇਬੰਦੀਆਂ ਨਾਲ ਨਹੀਂ, ਕੁਝ ਵਿਚਾਰੇ ਮਜਬੂਰੀ ਦੇ ਕਰਕੇ, ਸਿੱਧੀ ਗੱਲ ਮੈਂ ਤੁਹਾਨੂੰ ਦੱਸਾਂ, ਘਰ ਬੈਠੇ ਨੇ ਵਿਚਾਰੇ, ਪੂਰੀ ਪੂਰੀ ਰੋਟੀ ਖਾ ਰਹੇ ਨੇ, ਘਰ ਦਾ ਮਸੀਂ ਗੁਜ਼ਾਰਾ ਚੱਲ ਰਿਹਾ, ਕੋਈ ਬਿਮਾਰ ਹੈ, ਕੋਈ ਕੁਛ ਹੈ। ਠੀਕ ਹੈ ਜੀ। ਲੇਬਰ ਵਾਲੇ ਵੀ ਵਿਚਾਰੇ ਨਹੀਂ ਆ ਰਹੇ ਇਹੀ ਵਜ੍ਹਾ ਨਾਲ ਵੀ ਉੱਥੇ ਜਾ ਕੇ ਵੀ ਅਸੀਂ ਘਰ ਦਾ ਮਸੀਂ ਗੁਜ਼ਾਰਾ ਚੱਲ ਰਿਹਾ। ਮੇਨ ਗੱਲ ਇਹੀ ਹੈ। ਤੁਸੀਂ ਜਾ ਕੇ ਲੇਬਰ ਚੌਂਕ 'ਚ ਜਾ ਕੇ, ਕੱਲੇ ਕੱਲੇ 'ਚ ਜਾ ਕੇ ਵੇਖੋ, ਅਸੀਂ ਖੁਦ
ਹੁਣ ਕਿਸਾਨ ਮਜ਼ਦੂਰ ਏਕਤਾ ਹੋ ਗਈ ਹੈ ਇਕੱਠੀ?
ਅਸੀਂ ਸਾਰੇ ਹੀ ਆ, ਲੇਬਰ ਵਾਲੇ ਵੀ ਆ, ਸਾਰੇ ਵਿੱਚ ਮਿਕਸ ਆ। ਦੂਸਰੀ ਗੱਲ ਹੈ ਜੀ, ਮੋਦੀ ਨੂੰ ਅਸੀਂ ਬਣਾਇਆ। ਕੋਈ ਵੀ ਮੰਤਰੀ, ਜੇ ਮੰਤਰੀ ਸਹੀ ਹੈ ਹੁੰਦਾ ਨਾ, ਮੰਤਰੀ ਕੋਈ ਵੀ ਸਹੀ ਦੇਸ਼ ਦੇ ਕੰਮ ਕਰਦਾ ਹੈ, ਤਾਂ ਉਹ ਜਨਤਾ ਵਿੱਚ ਆ ਕੇ ਆਰਾਮ ਨਾਲ ਬਹਿੰਦਾ ਹੈ। ਕੋਈ ਅਸੀਂ ਉਹਨੂੰ ਮਾਰ ਨਹੀਂ ਦੇਣ ਲੱਗੇ। ਇੱਥੇ ਆ ਕੇ ਸਾਡੇ ਨਾਲ ਗੱਲ ਕਰੇ, ਅਸੀਂ ਹੱਥ ਜੋੜ ਕੇ ਉਹਦੇ ਅੱਗੇ ਖੜਾਂਗੇ, ਬਲਕਿ ਉਹ ਤਾਂ ਉਹਨੂੰ ਚਾਹੀਦਾ ਹੈ। ਇਹ ਜਿਹੜੇ ਗੋਲੇ ਬਰੂਦ ਬਰਸਾ ਰਹੇ, ਉਹ ਚੰਗੀ ਗੱਲ ਹੈ? ਪਾਕਿਸਤਾਨ।
ਹਾਂਜੀ।
ਇਦਾਂ ਦਾ ਪਾਕਿਸਤਾਨ ਵੀ ਕਰਦਾ ਜਿੱਦਾਂ ਇਹ ਬਿਹਾਵ ਕਰਨ ਡਏ ਆ ਮੋਦੀ ਸਰਕਾਰ ਹੈ।
ਇੱਥੇ ਕੋਈ ਪਾਕਿਸਤਾਨ ਤੇ ਚੀਨ ਦਾ ਜੰਗ ਤਾਂ ਨਹੀਂ ਲੱਗਿਆ ਬਾਈ। ਇਹ ਬਾਈ ਜਿਹੜੇ ਅਸੀਂ ਕਾਲੇ, ਜੇ ਪਹਿਲਾਂ ਅਸੀਂ ਕਾਲੇ ਕਾਨੂੰਨ ਜਿਹੜੇ ਮਾਫ ਕਰਵਾਏ, 734 ਬੰਦੇ ਸ਼ਹੀਦ ਕਰਾਏ ਸੀ ਨੇ। ਜਿਹੜੇ 734 ਬੰਦੇ ਸ਼ਹੀਦ ਕਰਾ ਕੇ ਮੋਦੀ ਨੇ ਕਾਲੇ ਕਾਨੂੰਨ ਮੰਨੇ ਆ, ਉਹਨਾਂ ਦੀ ਸਾਨੂੰ ਲਿਖਤੀ ਰੂਪ ਨਹੀਂ ਕੋਈ ਦਿੱਤਾ। ਅਸੀਂ ਹੁਣ ਜਿਹੜੇ ਕਾਲੇ ਕਾਨੂੰਨ ਨੇ, ਅੱਜ ਭਰਾਵੋ, ਅੱਜ ਕਿਸਾਨ ਤੇ ਮਜ਼ਦੂਰ ਦੀ ਦੁਰਦਸ਼ਾ ਹੋ ਰਹੀ ਹੈ, ਉਹਦੇ ਬੱਚੇ ਭੁੱਖੇ ਮਰਦੇ ਹੋ ਰਹੇ ਨੇ। ਅਸੀਂ ਜਿਹੜੇ ਕਿਸਾਨ ਆ, ਛੋਟੇ ਕਿਸਾਨਾਂ ਦੇ ਖਤਮ ਹੋ ਗਏ। ਅਸੀਂ ਕੀ ਚੀਜ਼, ਅਸੀਂ ਕਾਹਦੇ ਖਾਤਰ ਆਏ ਆ? ਅਸੀਂ ਆਪਦੀਆਂ ਫਸਲਾਂ ਤੇ ਨਸਲਾਂ ਬਚਾਉਣ ਖਾਤਰ ਆਏ ਆ। ਅਸੀਂ ਕੱਫਣ ਬੰਨ੍ਹ ਕੇ ਤੁਰੇ ਆ। ਅਸੀਂ ਇਹ ਮੋਦੀ ਦੇ ਖੱਟਰ ਦਾ ਸਿਆਪਾ ਕਰਕੇ ਤੁਰਾਂਗੇ, ਜਾਂ ਕਬਰ ਪੱਟ ਕੇ ਬੰਦ ਕਰਕੇ ਜਾਵਾਂਗੇ। ਮੋਦੀ ਨੂੰ ਇਹ ਦੱਸ ਕੇ ਜਾਵਾਂਗੇ, ਪੰਜਾਬ ਵਾਲੇ ਆ ਗਏ ਤੇ ਸਾਡੇ ਨਾਲ ਹੋਰ ਸੂਬਿਆਂ ਦਾ ਬਹੁਤ ਵੱਡਾ ਸਾਥ ਹੈ ਭਰਾਵੋ। ਇਹਨਾਂ ਆ ਜਿਹੜੇ ਗੋਲੇ ਚੱਲ ਰਹੇ ਨੇ, ਪਾਕਿਸਤਾਨ ਨਾਲ ਚਲਾ ਲੈਣ, ਚੀਨ ਨਾਲ ਚਲਾ ਲੈਣ, ਆ ਸਾਡੇ ਜਵਾਕਾਂ ਦੇ ਫੱਟੜ ਕਰਤੇ ਜਵਾਕ। ਇੱਥੇ ਹਜ਼ਾਰਾਂ ਦੇ ਹਿਸਾਬ ਤੋਂ ਵੱਧ ਗੋਲਾ ਚੱਲ ਗਿਆ ਬਾਈ।
ਇਹ ਕਿਸਾਨਾਂ ਨੇ ਕੋਈ ਇਹ ਰੋਕ ਨਹੀਂ ਲਾਈ ਜੀ, ਇਹ ਸਰਕਾਰ ਦੀ ਲਾਈ ਹੋਈ ਰੋਕ ਹੈ। ਕਿਸਾਨ ਤੇ ਆਪਣਾ ਆਰਾਮ ਨਾਲ ਜਾ ਰਹੇ ਨੇ ਦਿੱਲੀ, ਚੱਲ ਕੋਈ ਗੱਲ ਨਹੀਂ, ਬੈਠ ਕੇ ਗੱਲ ਕਰਾਂਗੇ। ਇੱਥੇ ਕੋਈ ਲੜਾਈ ਵਾਲੇ ਕੋਈ ਕੰਮ ਨਹੀਂ ਹੈਗੇ। ਇਹ ਜਿਹੜੀ ਇਹ ਗੋਲਾ ਬਰਸਾਈ ਕਰ ਰਹੇ, ਬਿਲਕੁਲ ਗਲਤ ਗੱਲ ਹੈ। ਨਾਕਾ ਲੱਗਣ ਦਾ ਕੋਈ ਮਤਲਬ ਨਹੀਂ ਹੋ। ਯਾਰ ਨਾ ਮਜ਼ਦੂਰਾਂ ਦਾ ਕੰਮ ਰੁਕੇ ਨੇ, ਜਾ ਕੇ ਵੇਖੋ ਜੀ, ਗੱਡੀਆਂ ਸਾਰੀਆਂ ਰੁਕੀਆਂ ਹੋਈਆਂ ਨੇ। ਉਹਨਾਂ ਦੇ ਸਿਰ ਤੇ ਹੀ, ਮਜ਼ਦੂਰਾਂ ਦਾ ਸਿਰ ਤੇ ਕੰਮ ਸਾਰੇ ਚੱਲਦੇ ਨੇ।
ਆਹ ਗੋਲੀ ਲੱਗਿਆ ਮੁੰਡੇ ਦੇ।
ਕੈਮਰਾਮੈਨ ਇੱਧਰ ਵੇਖੋ, ਆਹ ਵੇ ਗੋਲੀ।
ਇਹ ਗੋਲੀ।
ਹਥਿਆਰ ਸਾਨੂੰ ਵੀ ਦਿੱਤੇ ਹੋਏ ਨੇ ਜੀ।
ਇਹ ਅੱਥਰੂ ਗੈਸ ਦੀ ਗੋਲੀ ਨਹੀਂ ਹੈਗੀ, ਇਹਦੇ ਵਿੱਚ ਕੋਈ ਪਾਇਆ ਹੋਇਆ ਹੈ।
ਕਿਹੜੀ ਗੋਲੀ ਹੈ ਜੀ?
ਰਬੜ ਵਾਲੀ ਗੋਲੀ ਹੈ ਜੀ।
ਇਹ ਰਬੜ ਵਾਲੀ ਗੋਲੀ ਜੀ, ਦੇਖੋ ਜੀ, ਇਹ ਦੇਖੋ।
ਸਾਡੇ
ਬਾਪੂ ਜੀ, ਰੋਕਾਂ ਲਾਈਆਂ ਹੋਈਆਂ ਨੇ ਅੱਗੇ, ਹੁਣ ਅੱਗੇ ਵਧੋਗੇ ਕਿ ਪਿੱਛੇ ਹਟੋਗੇ?
ਨਹੀਂ, ਅੱਗੇ ਜਾਵਾਂਗੇ, ਪਿਛਾਂਹ ਨਹੀਂ ਹਟਣਾ, ਅੱਗੇ ਚੱਲਾਂਗੇ।
ਪਰ ਉਹਨਾਂ ਨੇ ਤਾਂ ਸਰੀਏ ਗੱਡਤੇ ਨੇ, ਸੁੰਬੇ ਗੱਡੀ ਬੈਠੇ ਨੇ।
ਸਭ ਪੁੱਟ ਦਿੱਤੇ ਨੇ।
ਅੱਛਾ।
ਸਭ ਪੁੱਟ ਦਿੱਤੇ ਆ।
ਅੱਛਾ, ਤੇ ਉਹ ਤਾਂ ਗੋਲੇ ਸੱਟੀ ਜਾਂਦੇ ਆ ਧੂਏ ਵਾਲੇ।
ਕੋਈ ਗੱਲ ਨਹੀਂ।
ਅਸੀਂ ਵੀ ਗੋਲੇ ਸੁੱਟਾਂਗੇ।
ਹਾਂਜੀ।
ਅਸੀਂ ਵੀ ਗੋਲੇ ਸੁੱਟਾਂਗੇ।
ਅੱਛਾ।
ਸਾਡੇ ਕੋਲ ਹੱਥ ਗੋਲੇ ਆ।
ਅੱਛਾ।
ਅਸੀਂ ਡਰਨਾ ਨਹੀਂ ਕਿਸੇ ਕੋਲ ਵੀ। ਮੋਦੀ ਨੇ ਸਾਨੂੰ ਮਾਰ ਦਿੱਤਾ ਭੁੱਖਿਆਂ।
ਅੱਛਾ।
ਇੰਨਾ ਅਨਾਜ ਸਸਤਾ ਕਰ ਦਿੱਤਾ ਤੇ ਕੀ ਉਹਦਾ ਬਚਾਂਗੇ, ਬਚਾਵਾਂਗੇ, ਕੀ ਉਹਦਾ ਖਾਵਾਂਗੇ? ਤੇ ਮਰ ਜਾਵਾਂਗੇ, ਆਪਣੀ ਈਨ ਤੋਂ ਨਹੀਂ ਪਿੱਛੇ ਰਵਾਂਗੇ।
ਪਿਛਾਂਹ ਨਹੀਂ ਹਟਾਂਗੇ।
ਠੀਕ ਹੈ ਜੀ। ਦੇਖੋ, ਜਿੱਥੋਂ ਤੱਕ ਨਜ਼ਰ ਜਾਂਦੀ ਹੈ, ਟਰਾਲੀਆਂ ਹੀ ਟਰਾਲੀਆਂ ਨੇ। ਇੱਧਰ ਤੁਸੀਂ ਦੇਖ ਸਕਦੇ ਹੋ, ਟਰਾਲੀਆਂ ਹੀ ਟਰਾਲੀਆਂ, ਕਿਲੋਮੀਟਰਾਂ ਤੱਕ ਇਹ ਹਜ਼ਾਰਾਂ ਟਰੈਕਟਰ ਟਰਾਲੀਆਂ ਖੇਤਾਂ ਦੇ ਪੁੱਤ ਲੈ ਕੇ ਆ ਧਮਕੇ ਨੇ। ਪੂਰੀ ਤਿਆਰੀ ਨਾਲ ਇਹ ਵੀ ਆਏ ਨੇ ਤੇ ਅੱਗੋਂ ਸਰਕਾਰ ਨੇ ਵੀ, ਪ੍ਰਸ਼ਾਸਨ ਨੇ ਵੀ ਕਿੰਨੀਆਂ ਕਿੰਨੀਆਂ ਪੱਥਰ ਦੀਆਂ ਸਿੱਲਾਂ, ਕਿੱਲ, ਸ਼ਰੀਏ, ਬੈਰੀਗੇਡ, ਟੋਏ ਪੱਟ ਕੇ ਪੂਰੀ ਤਿਆਰੀ ਕੀਤੀ ਹੈ। ਹੁਣ ਵੇਖਣਾ ਇਹ ਹੈ ਕਿ ਇਹਨਾਂ ਚੋਂ ਕੌਣ ਅੱਗੇ ਵਧਦਾ। ਅਜੇ ਕਹਿ ਸਕਦੇ ਹਾਂ ਕਿ ਸੰਯੁਕਤ ਕਿਸਾਨ ਮੋਰਚੇ ਦੀਆਂ ਬਾਕੀ ਜਥੇਬੰਦੀਆਂ ਜਿਹੜੀਆਂ ਨਹੀਂ ਆਈਆਂ ਜਾਂ ਜਿਨ੍ਹਾਂ ਵੱਲੋਂ ਇਹ ਸੱਦਾ ਨਹੀਂ ਸੀ, ਜੇ ਉਹ ਵੀ ਨਾਲ ਹੁੰਦੀਆਂ ਤਾਂ ਸੱਚਮੁੱਚ ਇਹ ਦੁਬਾਰਾ ਫੇਰ ਪਹਿਲੇ ਕਿਸਾਨ ਅੰਦੋਲਨ ਨਾਲੋਂ ਵੀ ਵੱਡਾ ਤੇ ਇਤਿਹਾਸਕ ਅੰਦੋਲਨ ਹੋ ਨਿਬੜਨਾ ਸੀ।